ਦੋਸਤੋ, ਐਸੇ ਤਰ੍ਹਾਂ ਹੀ ਗੁਰਜੀਤ ਸਿੰਘ ਔਜਲਾ, ਇੰਡੀਅਨ ਨੈਸ਼ਨਲ ਕਾਂਗਰਸ। ਬੁਲੰਦ ਆਵਾਜ਼ ਨਾਲ ਨਾਰੇ ਜਵਾਬ ਦਿਓ, ਤਿੰਨ ਨਾਰੇ ਲਾਣੇ ਨੇ ਮੈਂ, ਤੇ ਪੂਰੇ ਜੋਸ਼ ਨਾਲ ਆਵਾਜ਼ ਦਿਓ, ਇੰਡੀਅਨ ਨੈਸ਼ਨਲ ਕਾਂਗਰਸ, ਸਰਦਾਰ ਗੁਰਜੀਤ ਸਿੰਘ ਜੀ ਔਜਲਾ। ਮੈਂ
ਗੋਲਡੀ ਪਿੱਛੇ ਆ।
ਸਰਦਾਰ ਗੁਰਜੀਤ ਸਿੰਘ ਔਜਲਾ,
ਵਿਪਨ।
ਜਿੰਦਾਬਾਦ, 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 ਜਿੰਦਾਬਾਦ।
ਆਓ ਲਾਈ, ਆਓ ਇੱਧਰ।
ਮੇਰੇ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ, ਮਾਸਟਰ ਜੀਤ ਬੁੱਟਰ ਜੀ ਆਪਣੇ ਸਾਥੀ ਦੇ ਪਹੁੰਚੇ ਨੇ, ਮੈਂ ਬਹੁਤ ਧੰਨਵਾਦੀ ਹਾਂ, ਜੀ ਆਇਆਂ ਆਖਦਾ ਹਾਂ। ਮੈਂ ਬੱਸੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਹੋਸਟ ਕਰਦੇ ਹੋਏ ਸਟੇਜ ਤੇ ਲੈ ਕੇ ਆਉਣ। ਬਾਕੀ ਕੋਈ ਹੁਣ ਮੈਂ ਬੇਨਤੀ ਕਰਨ ਜਾ ਰਿਹਾ, ਸਾਡੇ ਮਾਨ ਤੇ ਸਤਿਕਾਰਯੋਗ, ਬਹੁਤ ਹੀ ਆਦਰਨੀਯ ਅੰਮ੍ਰਿਤਸਰ, ਕਿਰਪਾ ਥੱਲੇ ਬੈਠਣ ਦੀ ਕਿਰਪਾਲਤਾ ਕਰਨ।
ਬਸ ਜਾਓ ਨਾ।
ਬੇਨਤੀ ਕਰਨ ਜਾ ਰਿਹਾ, ਸਾਡੇ ਬਹੁਤ ਹੀ ਇਸ ਵਾਲੇ ਵੀਰ ਵਿੱਚੋਂ ਹਟ ਜਾਣ, ਬਾਅਦ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਫੋਟੋ ਕਰਾਉਂਦੇ ਹਾਂ। ਪਲੀਜ਼, ਬਾਊ ਜੁਗਲ ਜੀ ਸਟੇਜ ਤੇ ਨੇ, ਉਹਨਾਂ ਨੂੰ ਸੁਣਨਗੇ, ਸਾਰੇ ਲੋਕ ਬੈਠੇ ਨੇ।
ਸਰੋਪਾ ਪਵਾ ਕੇ, ਜਿਸ ਲੀਡਰ ਨੇ ਸਰੋਪਾ ਪਾਇਆ, ਮੈਂ ਉਸ ਲੀਡਰ ਨੂੰ ਅੰਮ੍ਰਿਤਸਰ ਆਉਣ ਤੇ ਕਾਲੀਆਂ ਝੰਡੀਆਂ ਵਿਖਾਊਂਗਾ। ਇਹ ਮੇਰੀ ਬੇਨਤੀਆਂ ਸਵੀਕਾਰ ਕਰਨਾ। ਅਸੀਂ ਨਾ ਤੇ
ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਨਵਦੀਪ ਸਿੰਘ ਹੁੰਦਲ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪ ਜੀ ਨੂੰ ਮੁਖਾਤਿਬ ਤੇ ਇੰਟਕ ਦੇ ਪੰਜਾਬ ਦੇ ਪ੍ਰਧਾਨ ਬੈਠੇ ਨੇ, ਮੈਂ ਇਹਨਾਂ ਨੂੰ ਬਾਅਦ ਚ ਬੁਲਾਣਾ, ਠੀਕ ਹੈ, ਇਸ ਤੋਂ ਬਾਅਦ ਤਿਆਰ ਰਹਿਣ। ਹੁੰਦਲ ਸਾਹਿਬ, ਤੁਹਾਡੇ ਨਾਲ ਸਾਡੇ
ਪਰਿਵਾਰ ਸਾਹਮਣੇ ਬੈਠਾ ਹੈ।
ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਲੋਕ ਸਭਾ ਜਿੱਤਣ ਦੇ ਵਿੱਚ ਹਲਕਾ ਪੂਰਬੀ ਨੇ ਅਹਿਮ ਭੂਮਿਕਾ ਨਿਭਾਈ। ਮੇਰੀ ਬੇਨਤੀ ਹੈ ਸਾਰੇ ਮੇਰੇ ਵੀਰ ਇੱਧਰ ਸਾਈਡ ਕਰਨਾ ਜੀ, ਜਿਹਦੇ ਕੈਮਰਾ ਹੈਗਾ ਸਾਹਮਣੇ ਜਿਹੜੇ ਦੀ ਇੱਧਰ ਪਿੱਛੇ ਆ ਜਾਓ। ਮੇਰੀ ਬੇਨਤੀ ਹੈ, ਬੈਠੇ ਨੇ ਔਰ ਸੀਨੀਅਰ ਵੇਖੋ ਨਾ ਕਿੱਡੇ ਬੈਠੇ ਨੇ, ਤੁਹਾਨੂੰ ਪਤਾ ਪੰਜ ਪੰਜ ਵਾਰ ਦੇ ਕਾਉਂਸਲਰ ਨੇ ਉਹ। ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਕਰੋ। ਸੋ ਮੈਂ ਮੰਚ ਤੇ ਬਿਰਾਜਮਾਨ ਸਾਡੀ ਕਾਂਗਰਸ ਅੰਮ੍ਰਿਤਸਰ ਦੇ, ਜਿਨ੍ਹਾਂ ਦਾ ਇੱਕ ਹੀ ਸ਼ੌਂਕ ਹੈ ਕਿ ਮੈਂ ਕਾਂਗਰਸ ਵੱਧਦੀ ਫੁੱਲਦੀ ਵੇਖਣਾ ਚਾਹੁੰਦਾ ਹਾਂ, ਮੈਨੂੰ ਹੋਰ ਕੋਈ ਲਾਲਚ ਨਹੀਂ ਹੈਗਾ। ਇੱਕ ਹੀ ਸ਼ੌਂਕ ਹੈ ਕਿ ਕਾਂਗਰਸ ਉੱਪਰ ਨੂੰ ਜਾਏ, ਮੈਨੂੰ ਇੱਕੋ ਹੀ ਸ਼ੌਂਕ ਹੈ, ਮੈਨੂੰ ਕੋਈ ਹੋਰ ਮਤਲਬ ਨਹੀਂ ਹੈਗਾ। ਮੈਂ
ਲੋਕ ਸਭਾ ਇਲੈਕਸ਼ਨ ਵਿੱਚ ਬਹੁਤ ਜ਼ਿਆਦਾ ਤੁਸੀਂ ਮਿਹਨਤ ਲੱਗੀ ਹੈ ਹਲਕਾ ਪੂਰਬੀ ਵਿੱਚ, ਤੇ ਅੱਜ ਜਿਹੜਾ ਧੰਨਵਾਦ ਸਮਾਰੋਹ ਆਯੋਜਿਤ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਮੈਂ ਅੱਜ ਧੰਨਵਾਦ ਕਰਦਾ ਹਲਕਾ ਪੂਰਬੀ ਦੇ ਵਰਕਰਾਂ ਦਾ, ਬੂਥ ਇੰਚਾਰਜਾਂ ਦਾ, ਕੌਂਸਲਰ ਸਾਹਿਬਾਨਾਂ ਦਾ, ਬਲਾਕ ਪ੍ਰਧਾਨਾਂ ਦਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਮੈਂਬਰ ਆਫ ਪਾਰਲੀਮੈਂਟ ਦਾ। ਔਰ ਇਹਨਾਂ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਕਿ ਜਿੱਤਣ ਤੋਂ ਬਾਅਦ ਹਰੇਕ ਸ਼ਹਿਰ ਦੇ ਕੂਚੇ ਕੂਚੇ ਜਿਹੜੇ ਜਿਹੜੇ ਮੇਨ ਪੁਆਇੰਟਸ, ਮੈਂ ਇਹਨਾਂ ਨਾਲ ਪਿਛਲੇ ਇੱਕ ਹਫ਼ਤੇ ਤੋਂ ਕਦੀ ਕੰਪਨੀ ਬਾਗ ਜਾ ਰਿਹਾ, ਕਦੀ ਗਿਆਨੀ ਟੀ ਸਟਾਲ ਜਾ ਰਿਹਾ ਔਰ ਹਲਕੇ ਵਾਈਜ਼ ਵੀ ਇਹ ਧੰਨਵਾਦ ਕਰ ਰਹੇ ਆ। ਔਰ ਅੱਜ ਹਲਕਾ ਪੂਰਬੀ ਦੇ ਵਾਸਤੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਔਰ ਵਰਕਰ ਸਾਹਿਬਾਨਾਂ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਸ਼ਹਿਰ ਦੇ ਵਿੱਚ। ਸਾਡੇ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਅੱਜ ਮਿਸਾਲ, ਤੁਸੀਂ ਵੇਖਿਆ ਕਦੀ ਸ਼ਹਿਰ ਦੇ ਵਿੱਚ ਇੰਨੇ ਡਿਸਪਲਨ ਦੇ ਨਾਲ ਸਟੇਜ ਚੱਲੀ? ਅੱਜ ਉਹ ਮਿਸਾਲ ਪੈਦਾ ਕੀਤੀ। ਹਲਕਾ ਪੂਰਬੀ ਹਮੇਸ਼ਾ ਹੀ ਮਿਸਾਲਾਂ ਹੀ ਪੈਦਾ ਕਰਦਾ ਔਰ ਅੱਜ ਉਹਨਾਂ ਨੇ ਮਿਸਾਲ ਪੈਦਾ ਕੀਤੀ। ਮੈਂ ਹਲਕਾ ਪੂਰਬੀ ਵਾਲੇ ਲੋਕਾਂ ਦਾ ਔਰ ਆਪਣੇ ਮੈਂਬਰ ਆਫ ਪਾਰਲੀਮੈਂਟ ਦਾ ਧੰਨਵਾਦ ਕਰਦਾ।
ਤੁਹਾਡਾ ਹਲਕਾ ਆਪਣੇ ਆਪ ਨੂੰ ਅਨਾਥ ਸਮਝ ਰਿਹਾ ਸੀਗਾ ਜਦੋਂ ਦਾ 2022 ਦੀਆਂ ਚੋਣਾਂ ਹੋਈਆਂ ਨੇ। ਕੀ ਲੱਗਦਾ ਕਿ ਉਹਨਾਂ ਨੂੰ ਆਪਣਾ ਕੋਈ ਚਿਹਰਾ ਨਜ਼ਰ ਆ ਰਿਹਾ ਹੈ, ਤਾਂ ਕਰਕੇ ਲੋਕ ਪਿਆਰ ਦੇ ਰਹੇ ਨੇ?
ਦੇਖੋ, ਮੈਂ 2012 ਤੋਂ ਇਸ ਹਲਕੇ ਦੇ ਲੋਕਾਂ ਨਾਲ ਜੁੜਿਆ। ਇਹ ਮੇਰਾ ਪਰਿਵਾਰ ਹੈ। ਇਹ ਮੇਰੇ ਜਿਹੜੇ ਮੇਰੀਆਂ ਮਾਤਾਵਾਂ, ਭੈਣਾਂ ਜਿੰਨੀਆਂ ਵੀ ਆਈਆਂ, ਇੱਥੇ ਜਿੰਨੇ ਵੋਟਰ ਨੇ, ਜਿੰਨੇ ਸਾਡੇ ਮੋਤਬਾਰ ਨੇ, ਭਾਵੇਂ ਉਹ ਮੇਰਾ ਇੱਕ ਪਰਿਵਾਰ ਹੈ। ਤੁਸੀਂ ਵੇਖੋ ਕਿ ਮੈਨੂੰ ਪਰਿਵਾਰ ਵਾਂਗਰ ਮਿਲਦੇ ਨੇ, ਮੈਂ ਉਹਨਾਂ ਦੇ ਬੱਚਿਆਂ ਵਾਂਗਰ, ਉਹਨਾਂ ਦੇ ਭਰਾਵਾਂ ਵਾਂਗਰ ਮੈਨੂੰ ਮਿਲਦੇ ਨੇ। ਔਰ ਮੈਂ 2012 ਦੇ ਨਾਲ ਇਹਨਾਂ ਨਾਲ ਜੁੜਿਆ। ਔਰ ਹਾਂ, 2.5 ਸਾਲ ਕੁਝ ਮੈਂ ਵੀ ਪ੍ਰੋਬਲਮਸ 'ਚ ਰਿਹਾ, ਸਰਕਾਰ ਵੀ ਰਹੀ ਔਰ ਬਿਲਕੁਲ ਇਸ ਹਲਕੇ ਦੇ ਲੋਕ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ। ਜਿਨ੍ਹਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਪਾਈਆਂ, ਸਭ ਨੇ ਇੱਕਦਮ ਪਿੱਛੇ ਹਟ ਗਏ ਔਰ ਇਸ ਹਲਕੇ ਨੂੰ ਅਨਾਥ ਜਿਹਾ ਛੱਡ ਦਿੱਤਾ ਸੀ। ਲੇਕਿਨ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਇਹ ਹਲਕਾ ਅਸੀਂ ਅਨਾਥ ਨਹੀਂ ਰਹਿਣ ਦੇਵਾਂਗੇ। ਇਸ ਹਲਕੇ ਦੇ ਵਾਸਤੇ ਦਿਨੇਸ਼ ਬੱਸੀ ਦਾ ਪਰਿਵਾਰ, ਦਿਨੇਸ਼ ਬੱਸੀ ਦੇ ਸਾਥੀ ਔਰ ਦਿਨੇਸ਼ ਬੱਸੀ ਹਮੇਸ਼ਾ ਹਾਜ਼ਰ ਰਹੇ।
ਬੱਸੀ ਸਾਹਿਬ, ਤੁਸੀਂ ਕਿਹਾ ਕਿ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਉਸੇ ਤਰ੍ਹਾਂ ਸਿਸਟਮ ਨਾਲ ਰੱਖਿਆ ਜਾਵੇ ਜਿਸ ਤਰ੍ਹਾਂ ਉਹ ਦਲ ਬਦਲੂਆਂ ਵਾਂਗੂ ਰਹੇ ਨੇ, ਔਰ 7 ਸਾਲ ਜਿੰਨਾ ਚਿਰ ਵਰਕਰੀ ਨਹੀਂ ਕਰਨਗੇ ਓਨਾ ਚਿਰ ਕੁਝ ਨਾ ਦਿੱਤਾ ਜਾਵੇ।
ਬਿਲਕੁਲ, ਇਹ ਸਾਡੇ ਕਾਂਗਰਸ ਦਾ ਸੰਵਿਧਾਨ ਹੈ।
ਔਰ ਸਾਡੇ ਪਾਰਟੀ ਦੀ ਜਦੋਂ ਲੋੜ ਸੀ ਉਦੋਂ ਪਿੱਠ 'ਚ ਛੁਰੇ ਮਾਰ ਕੇ ਗਏ।
ਹੂੰ
ਜਦੋਂ ਪਾਰਟੀ ਨੂੰ ਲੋੜ, ਅੱਜ ਐਮਪੀ ਦੇ ਇਲੈਕਸ਼ਨ 'ਚ ਵੀ ਨਹੀਂ ਉਹ ਦਿਖੇ, ਤੇ ਅੱਜ ਉਹਨਾਂ ਦਾ ਕੀ ਕਰਨਾ ਸੀ?
ਹੂੰ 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 ਆਪਣੀ ਵੋਟ ਤੱਕ ਨਹੀਂ ਪਾਈ ਉਹਨਾਂ ਵੱਲੋਂ।
ਵੋਟ ਤੇ ਛੱਡੋ, ਵੈਸੇ ਹੀ ਨਹੀਂ ਦਿਖੇ।
ਹੂੰ
ਨਾ ਤਾਂ ਉਹ ਦਲ ਬਦਲੂਆਂ ਨੇ ਪਾਰਟੀ ਵਾਸਤੇ ਕੁਝ ਕੀਤਾ, ਨਾ ਮੈਂਬਰ ਆਫ ਪਾਰਲੀਮੈਂਟ। ਸਾਡਾ ਲੀਡਰ ਜਿਹੜਾ ਦੇਸ਼ ਦਾ ਰਾਹੁਲ ਗਾਂਧੀ, ਉਹ ਲੜਾਈ ਲੜ ਰਿਹਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਔਰ ਇਹ ਪਾਰਟੀ ਦੇ ਖਿਲਾਫ ਉਲਟ।
ਹੂੰ ਹੂੰ
ਤੇ ਹੁਣ ਅਸੀਂ ਉਹਨਾਂ ਦਾ ਕੀ ਅਚਾਰ ਪਾਉਣਾ? ਜਿਹੜਾ ਸਾਡਾ ਵਰਕਰ ਹੈ, ਕਾਂਗਰਸ ਪਾਰਟੀ ਦਾ ਵਰਕਰ ਬਹੁਤ ਤਕੜਾ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵਰਕਰਾਂ ਦੀ ਵੱਡੀ ਟੀਮ ਹੈ।
ਹੂੰ
ਸਾਨੂੰ ਦਲ ਬਦਲੂਆਂ ਦੀ ਔਰ ਦੁਵਸਲਿਆਂ ਦੀ ਕੋਈ ਲੋੜ ਨਹੀਂ।
ਤੁਹਾਡੇ ਵੱਲੋਂ ਆ ਵੀ ਕਿਹਾ ਗਿਆ ਕਿ ਕਾਲੀਆਂ ਝੰਡੀਆਂ ਦਿਖਾ ਕੇ ਸਭ ਤੋਂ ਪਹਿਲਾਂ ਦਿਨੇਸ਼ ਬੱਸੀ ਅੱਗੇ ਹੋਏ ਨੇ।
ਬਿਲਕੁਲ, ਮੈਂ ਆਪਣੇ ਐਮਪੀ ਨੂੰ ਵੀ ਕਹਿ ਦਿੱਤਾ, ਮੈਂ ਆਪਣੀ ਹਾਈ ਕਮਾਨ ਨੂੰ ਵੀ, ਔਰ ਮੈਂ ਕੱਲ੍ਹ ਰਾਹੁਲ ਗਾਂਧੀ ਜੀ ਨੂੰ ਵੀ ਮੇਲ ਪਾ ਰਿਹਾ, ਮੈਂ ਪੰਜਾਬ ਪ੍ਰਧਾਨ ਜੀ ਨੂੰ ਵੀ ਮੇਲ ਪਾ ਰਿਹਾ, ਲੀਡਰ ਆਫ ਓਪੋਜੀਸ਼ਨ ਉਹਨਾਂ ਨੂੰ ਵੀ ਮੇਲ ਪਾ ਰਿਹਾ ਕਿ ਕਾਂਗਰਸ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਦੇ ਘਰ ਜਾਓ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਾਂਗਾ।
ਹੂੰ
ਜੇ ਦਲ ਬਦਲੂਆਂ ਨੂੰ, ਜਿਨ੍ਹਾਂ ਨੇ ਸਾਡੀ ਪਾਰਟੀ ਦਾ ਨੁਕਸਾਨ ਕੀਤਾ, ਜਿਹੜਾ ਸਾਡਾ ਦੇਸ਼ ਦਾ ਲੀਡਰ ਲੜਾਈ ਲੜ ਰਿਹਾ ਸੀ, ਉਹਦੀ ਲੜਾਈ ਦੇ ਵਿੱਚ ਵੀ ਸਾਡੀ ਵਿਰੋਧਤਾ ਕੀਤੀ, ਉਹ ਅੱਜ ਸਰੋਪੇ ਪਵਾ ਕੇ ਸਾਡੀ ਪਾਰਟੀ ਦੇ ਵਿੱਚ ਹਨ। ਸਾਨੂੰ ਉਹਨਾਂ ਦੀ ਬਿਲਕੁਲ ਲੋੜ ਨਹੀਂ। ਕਾਂਗਰਸ ਪਾਰਟੀ ਕੋਲ ਵਰਕਰ ਬਹੁਤ ਹੈ, ਵਰਕਰ ਬੜਾ ਤਗੜਾ ਹੈ। ਔਰ ਔਜਲਾ ਸਾਹਿਬ ਦੇ ਇਲੈਕਸ਼ਨ ਤੋਂ ਔਰ ਪੰਜਾਬ ਦੀਆਂ 7 ਸੀਟਾਂ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਵਰਕਰਾਂ 'ਚ ਬਹੁਤ ਜੋਸ਼ ਹੈ। ਅਸੀਂ ਕਾਰਪੋਰੇਸ਼ਨਾਂ ਵੀ ਜਿੱਤਾਂਗੇ ਔਰ 2027 ਵੀ ਜਿੱਤਾਂਗੇ।
ਡਿੰਪਾ ਜੀ ਨੂੰ ਇੱਥੇ ਦਾ ਆਬਜ਼ਰਵਰ ਲਗਾਇਆ ਗਿਆ, ਕਿ ਲੱਗਦਾ ਹੈ ਕਿ ਤੁਸੀਂ ਮਿਲ ਕੇ ਕੰਮ ਕਰੋਗੇ ਆਪਸ ਵਿੱਚ?
ਦੇਖੋ, ਮੇਰੀ ਇੱਕ ਗੱਲ ਸੁਣੋ, ਮੇਰੇ ਵੱਡੇ ਭਰਾ ਨੇ,
ਹੂੰ
ਅੱਜ ਤੱਕ ਕਾਂਗਰਸ ਦੇ ਸੰਵਿਧਾਨ 'ਚ ਕੋਈ ਇੰਚਾਰਜ ਨਾਮ ਦਾ ਵਰਡ ਨਹੀਂ ਹੈਗਾ।
ਹੂੰ
ਉਹ ਆਪਣਾ ਪਾਰਟੀ ਲਈ ਕੰਮ ਕਰਨ, ਮੈਂ ਆਪਣਾ ਪਾਰਟੀ, ਜਿੱਥੇ ਪਾਰਟੀ ਦਾ ਪਲੇ, ਕਿਉਂ ਨੋ ਪ੍ਰੋਬਲਮ, ਮੇਰੇ ਵੱਡੇ ਭਰਾ ਨੇ।
ਮਿਲ ਕੇ ਕਰੋਗੇ ਕੰਮ? ਹੂੰ
ਲੇਕਿਨ 2027 ਆਏਗਾ, ਐਮਪੀ ਸਾਹਿਬ ਵੇਖਣਗੇ, ਹਾਈ ਕਮਾਨ ਵੇਖੇਗੀ ਕਿਹਨੂੰ ਟਿਕਟ ਦੇਣੀ ਹੈ, ਕਿਹੜਾ ਲੋਕਾਂ ਦੀ ਆਵਾਜ਼, ਕਿਹੜਾ ਜਿਹੜੇ ਲੋਕਾਂ ਦੀ ਆਵਾਜ਼ ਹੈ।
ਹੂੰ ਹੂੰ
ਮੈਂ 2012 ਦਾ ਇਸ ਹਲਕੇ 'ਚ 1997 ਦਾ ਕਾਂਗਰਸ ਪਾਰਟੀ ਦਾ ਐਕਟਿੰਗ ਮੈਂਬਰ ਹਾਂ।
ਹੂੰ
ਮੇਰਾ ਬੇਟਾ ਉਦੋਂ ਮੇਰੀ ਗੋਦੀ ਦੇ ਵਿੱਚ ਸੀ ਔਰ ਅੱਜ ਮੇਰੇ ਤੋਂ ਉੱਚਾ।
ਹੂੰ
ਉਸ ਟਾਈਮ ਦਾ ਮੈਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ, ਮੇਰਾ ਪਰਿਵਾਰ 3 ਪੀੜ੍ਹੀਆਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। ਔਰ 2012, ਅੱਜ 12 ਸਾਲ ਹੋ ਗਏ ਮੈਂ ਇਸ ਹਲਕੇ ਦੇ ਘਰ ਘਰ ਦੇ ਵਿੱਚ ਵੜਿਆ, ਮੈਨੂੰ ਕਿਸੇ ਦਾ ਘਰ ਦਾ ਬੂਹਾ ਖੜਕਾਉਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
ਇਸ ਹਲਕੇ ਦੇ ਵਿੱਚ ਮੇਰੇ ਪਰਿਵਾਰ ਨੇ, ਮੈਂ ਜਿਹਦੇ ਮਰਜ਼ੀ ਘਰ ਜਾ ਕੇ ਸਿੱਧਾ ਅੰਦਰ ਜਾ ਕੇ ਆਪਣੀ ਮਾਂ ਕੋ, ਆਪਣੀ ਭੈਣ ਕੋ ਰੋਟੀ ਖਾ ਸਕਦਾ, ਆਪਣੇ ਪਰਿਵਾਰ ਦੇ ਕਿਸੇ ਦੇ ਵੀ ਘਰ ਜਾ ਕੇ ਮੈਂ ਪਾਣੀ ਪੀ ਸਕਦਾ, ਚਾਹ ਮੰਗ ਸਕਦਾ। ਇਸ ਹਲਕੇ ਦੇ ਵਿੱਚ ਮੇਰਾ ਇੰਨਾ ਹੱਕ ਆ।
ਹਰੀਸ਼ ਚੌਧਰੀ ਹੋਣਾ ਨਾਲ ਬਹੁਤ ਵਧੀਆ ਤੁਹਾਡੇ ਤਾਲੁਕਾਤ ਨੇ, ਕਿ ਉਹਨਾਂ ਨੂੰ ਵੀ ਇਹ ਸਾਰੀ ਜਾਣਕਾਰੀ ਦਿੱਤੀ ਗਈਆਂ ਨੇ?
ਦੇਖੋ, ਮੇਰੇ ਇੱਕ ਤਾਲੁਕਾਤ ਇੱਕ ਅਲੱਗ ਹੈ, ਲੇਕਿਨ ਇਹ ਪਾਰਟੀ ਦਾ ਇਸ਼ੂ ਹੈ ਨਾ।
ਹੂੰ
ਮੈਂ ਪਾਰਟੀ ਦਾ ਇਸ਼ੂ ਹਜੇ ਹਾਈ ਕਮਾਨ ਨੂੰ ਦੱਸਿਆ। ਹੁਣ ਮੈਂ ਅੱਜ ਆਪਣੇ ਐਮਪੀ ਨੂੰ, ਮੇਰਾ ਫਰਜ਼ ਸੀ ਪਹਿਲਾਂ ਮੈਂ ਆਪਣੇ ਐਮਪੀ ਨੂੰ ਦੱਸਣਾ, ਮੈਂ ਅੱਜ ਆਪਣੇ ਐਮਪੀ ਨੂੰ ਦੱਸਿਆ।
ਹੂੰ
ਹੁਣ ਐਮਪੀ ਸਾਹਿਬ ਦਿੱਲੀ ਗੱਲ ਕਰਨਗੇ, ਹਾਈ ਕਮਾਨ ਕੀ ਫੈਸਲਾ ਕਰਦੀ, ਜੋ ਫੈਸਲਾ ਕਰੇਗੀ ਉਹਨੂੰ ਸਿਰ ਮੱਥੇ 'ਤੇ। ਔਰ ਦਿੱਲੀ ਦੇ ਵਿੱਚ ਮੈਂ ਵੀ ਜਾਊਂਗਾ, ਆਪਣੇ ਸਟੇਟ ਲੀਡਰਸ਼ਿਪ ਨੂੰ ਵੀ ਦੱਸਾਂਗਾ, ਦਿੱਲੀ ਲੀਡਰਸ਼ਿਪ ਨੂੰ ਵੀ ਦੱਸਾਂਗਾ, ਫਿਰ ਦਿੱਲੀ ਵਾਲੇ ਔਰ ਸਟੇਟ ਲੀਡਰਸ਼ਿਪ ਫੈਸਲਾ ਕਰੇਗੀ। ਸਾਨੂੰ ਸਾਨੂੰ ਤੇ ਇਸ ਹਲਕੇ ਨੂੰ ਦੇ ਲੋਕਾਂ ਨੂੰ, ਕਾਂਗਰਸੀ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਵਾਲੀ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਚੱਲਣ ਵਾਲਿਆਂ ਦੀ ਲੋੜ ਹੈ। ਅੱਜ ਮੈਨੂੰ ਦੁੱਖ ਹੁੰਦਾ ਜਦੋਂ ਮੈਂ ਅਕਾਲੀ ਦਲ ਦੇ ਵਿੱਚ ਵੇਖਦਾ ਕਿ ਸਾਡਾ ਕਾਂਗਰਸ ਦਾ ਪਰਿਵਾਰ ਉਹਦੇ ਨਾਲ ਤੁਰਿਆ ਹੁੰਦਾ। ਮੈਨੂੰ ਦੁੱਖ ਹੁੰਦਾ ਜਦੋਂ ਬੀਜੇਪੀ ਦੇ ਲੀਡਰਾਂ ਦੇ ਨਾਲ ਸਾਡੇ ਕਾਂਗਰਸ ਦੇ ਪਰਿਵਾਰ ਦੇ ਬੱਚੇ ਤੁਰੇ ਫਿਰਦੇ ਨੇ।
ਸਮਝਾ ਕੇ ਵਾਪਸ ਲਿਆਓ ਉਹਨਾਂ ਨੂੰ।
ਉਹ ਜੇ ਵਾਹਿਗੁਰੂ ਨੇ ਚਾਹਿਆ, 2 ਸਾਲ ਦੇ ਵਿੱਚ ਵਿੱਚ ਇੱਕ ਇੱਕ ਪਰਿਵਾਰ ਕਾਂਗਰਸ ਦੇ ਵਿੱਚ ਆਏਗਾ ਔਰ ਕਾਂਗਰਸ 2027 ਦੇ ਵਿੱਚ ਇੱਥੇ ਆਪਣਾ ਪਰਚਮ ਵੀ ਲੜਾਏਗੀ ਔਰ 2027 ਦੇ ਵਿੱਚ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ ਤੇ ਔਰ ਹਲਕਾ ਪੂਰਬੀ ਦਾ ਐਮਐਲਏ ਵੀ ਇੱਥੇ ਕਾਂਗਰਸ ਦਾ ਬਣੇਗਾ।
Thank you ਭਾਜੀ, thank you.
Ex youth Congress ਦਾ ਪ੍ਰਧਾਨ ਅੰਮ੍ਰਿਤਸਰ ਦਾ, ਜਿਨੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ ਹੈ ਇਸ ਹਲਕੇ ਦੇ ਵਿੱਚ, ਮੈਂ ਉਹਦਾ ਵੀ ਧੰਨਵਾਦ ਕਰਦਾ। ਤੁਸੀਂ ਅੱਜ ਪ੍ਰੋਗਰਾਮ ਗਿਆ। ਸੁਰਿੰਦਰ ਜੀ ਬੈਠੇ ਨੇ, ਇੰਟਕ ਦੇ ਪ੍ਰਧਾਨ, ਜਿੰਨੇ ਬੈਠੇ ਨੇ ਸਰਪੰਚਾਂ ਦੇ, ਜਿੰਨੇ ਸਰਪੰਚ ਆਉਂਦੇ ਨੇ 7-800 ਇਹਨਾਂ ਦੇ ਅੰਦਰ। ਸਰਬਜੀਤ ਸੋਨੀ।
ਪਾਰਟੀ ਦੇ ਲਈ ਜਿਸ ਤਰ੍ਹਾਂ ਦਾ ਇੱਕ ਸਤੰਭ ਨੇ, ਖੁਦ ਇੱਕ ਯੂਨੀਵਰਸਿਟੀ ਆ, ਸੋ ਸਾਨੂੰ ਬੜਾ ਮਾਣ ਹੈ ਕਿ ਅੱਜ ਉਹਨਾਂ ਦੇ ਸਾਹਮਣੇ ਗੱਲ ਕਰਨ ਦਾ ਮੌਕਾ ਮਿਲਿਆ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬੈਠੀ ਸਭ ਸੰਗਤ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਮੇਰੇ ਵੀਰ ਦਿਨੇਸ਼ ਬੱਸੀ ਜੀ ਵੱਲੋਂ ਰੱਖਿਆ ਜਾ ਰਿਹਾ, ਤੁਸੀਂ ਐਡੇ ਹੁੰਮ ਹੁਮਾ ਕੇ ਪਹੁੰਚੇ ਹੋ ਇਸ ਧੰਨਵਾਦ ਪ੍ਰੋਗਰਾਮ ਦੇ ਵਿੱਚ, ਮੈਂ ਤੁਹਾਨੂੰ ਦਿਲ ਖੋਲ ਕੇ ਜੀ ਆਇਆਂ ਕਹਿਣਾ, ਧੰਨਵਾਦ ਕਰਦਾ।
ਉਹਨਾਂ ਦੇ ਨਾਲ ਇੰਟਕ ਦੇ ਸਾਥੀ ਬੈਠੇ ਨੇ, ਵਾਰਡ ਪ੍ਰੈਜ਼ੀਡੈਂਟ ਅਤੇ ਹੋਰ ਸਾਰੇ ਹੀ ਤੁਸੀਂ ਇੱਥੇ ਅੱਜ ਦੇ ਇਸ ਸਮਾਗਮ ਦੇ ਵਿੱਚ। ਜਿੰਨੇ ਵੀ ਇਹ ਲੀਡਰ ਪਹਿਲੀ ਸਫ਼ 'ਤੇ ਬੈਠੇ ਨੇ, ਇਹ ਸਾਰਿਆਂ ਦੀ ਕਮਾਈ ਹੈ। ਇਹਨਾਂ ਮਿਹਨਤ ਕਰਦੇ ਰਹੀਏ। ਮੈਂ ਗੱਲ ਕਰ ਰਿਹਾ ਸੀ ਤੁਹਾਨੂੰ ਭਾਜੀ, ਅਸੀਂ ਹਲਕਾ 7 ਸਾਲ ਤੋਂ ਕੋਈ ਵੀ ਨਹੀਂ ਕਿਸੇ ਨੂੰ ਪਾਰਟੀ। ਅਸੀਂ ਬਹੁਤ ਮਾਰਜਨਲ ਥੋੜੀਆਂ ਜਿਹੀਆਂ ਵੋਟਾਂ ਤੋਂ ਹਾਰ ਗਏ। ਮੈਂ ਉਸ ਨੂੰ ਹਾਰ ਨਹੀਂ ਕੀਤੀ, ਅਸੀਂ ਮਿਹਨਤ ਕਰਦੇ ਰਹੇ, ਉਹਦਾ ਨਤੀਜਾ ਕਿ ਅਸੀਂ ਜਿਹੜਾ ਸੀ ਨਾ, ਵੋਟਾਂ ਕੌਣ ਲੈ ਗਿਆ? ਜਿੰਨੇ ਨਾ ਹਲਕੇ ਵਾਸਤੇ ਕੁਝ ਕੀਤਾ ਤੇ ਨਾ ਸ਼ਹਿਰ ਵਾਸਤੇ ਕੀਤਾ। ਜਾਤ ਬਰਾਦਰੀ ਦਾ ਅਸੀਂ ਵੋਟ ਦਾ ਆਪਣੀ ਦਾ ਮੁੱਲ ਹੀ ਨਹੀਂ। ਵੋਟ ਦਾ ਹੱਕਦਾਰ ਕੌਣ ਹੈ? ਸਾਡੀ ਵੋਟ ਦਾ ਹੱਕਦਾਰ ਉਹ ਹੈ ਫੜ ਸਕੇ ਜੇ ਕਿਤੇ ਸਾਨੂੰ ਕਸੂੜੀ ਪੈ ਗਈ ਹੈ। ਨਹੀਂ ਜਾਂਦੇ ਭਾਜੀ ਸਾਰਿਆਂ ਨੂੰ। ਨਹੀਂ, ਮੇਰਾ ਵੀਰ ਮਾਣਿਕ ਬਜਾਜ ਆਪਣੇ ਸਾਥੀਆਂ ਨਾਲ ਪਹੁੰਚਿਆ, ਮੈਂ ਜੀ ਆਇਆਂ।
ਦੇ ਸਾਰੇ ਵੋਟਰਾਂ ਨਾਲ ਮੁਲਾਕਾਤ ਕੀਤੀ ਗਈ, ਧੰਨਵਾਦ ਕੀਤਾ ਗਿਆ।
ਅੱਜ ਹਲਕਾ ਪੂਰਬੀ ਦੇ ਵੋਟਰਾਂ ਦਾ ਮੈਂ ਧੰਨਵਾਦ ਪ੍ਰੋਗਰਾਮ ਰੱਖਿਆ ਸੀ। ਬੱਸੀ ਜੀ ਹੋਣਾਂ ਔਰ ਪ੍ਰਧਾਨ ਜੁਗਲ ਜੀ ਹੋਣਾਂ ਨੇ, ਇਹਨਾਂ ਨੇ ਇੱਕ ਆਰਗੇਨਾਈਜ਼ ਕੀਤਾ ਸੀ।
ਕਿਉਂਕਿ ਬੜੀ ਤਪਸ਼ ਦੇ ਵਿੱਚ ਹਲਕਾ ਪੂਰਬੀ ਦੇ ਵਰਕਰਾਂ ਨੇ ਮਿਹਨਤ ਕੀਤੀ ਹੈ ਔਰ ਜਿਹੜੀ ਮੇਰੀ ਲੋਕ ਸਭਾ ਸੀਟ ਜਿੱਤੀ ਹੈ, ਬਹੁਤ ਵੱਡਾ ਹਿੱਸਾ ਆਪਣਾ ਹਲਕਾ ਪੂਰਬੀ ਦੇ ਵਰਕਰ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ ਪਾਇਆ। ਮੈਂ ਸਭਨਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਅੱਜ ਇਸ ਫਾਰਮ ਪਹੁੰਚਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇੰਨੀ ਗਰਮੀ ਦੇ ਵਿੱਚ ਔਰ ਦੋ ਸਰਕਾਰਾਂ ਦੇ ਵਿਰੁੱਧ, ਇੱਕ ਮੌਜੂਦਾ ਸਰਕਾਰ ਸਟੇਟ ਗਵਰਨਮੈਂਟ ਔਰ ਇੱਕ ਜਿਹੜੀ ਦਿੱਲੀ ਦੀ ਸਰਕਾਰ ਸੀ, ਜਿਹੜੀ ਯੂਨੀਅਨ ਗਵਰਨਮੈਂਟ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਜਾ ਕੇ ਸਾਡੇ ਲੀਡਰ ਨੇ, ਸਾਡੇ ਵਰਕਰਾਂ ਨੇ ਮਿਹਨਤ ਕਰਕੇ ਆਪਣੀ ਸੀਟ ਜਿਹੜੀ ਤੀਜੀ ਵਾਰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਔਜਲਾ ਸਾਹਿਬ, ਅਜੇ ਇੱਕ ਡਿਸੀਜਨ ਲਿਆ ਗਿਆ ਕਿ ਜਿਹੜਾ ਪਾਰਟੀ ਨੂੰ ਛੱਡ ਕੇ ਕਿਤੇ ਹੋਰ ਪਾਰਟੀ ਨਾਲ ਜੁੜ ਗਏ ਨੇ ਜਾਂ ਉਹਨਾਂ ਨੂੰ ਵੀ ਅੱਜ ਤੁਸੀਂ ਬਿਲਕੁਲ ਨਕਾਰ ਦਿੱਤਾ ਗਿਆ।
ਦੇਖੋ, ਜਿਨ੍ਹਾਂ ਨੇ 2022 ਚ ਵੀ ਇਹੀ ਕੁਝ ਕੀਤਾ, ਹੁਣ ਫੇਰ ਕੀਤਾ, ਤੇ ਮੇਰਾ ਨਹੀਂ ਖਿਆਲ ਬਾਰ-ਬਾਰ ਉਹਨਾਂ ਨੂੰ ਪਰਖਣਾ ਚਾਹੀਦਾ। ਮੇਰਾ ਮੰਨਣਾ ਹੈ ਕਿ ਕਾਂਗਰਸ ਕੋਲ ਬਹੁਤ ਵੱਡਾ ਪਰਿਵਾਰ ਹੈ, ਆਪਣੇ ਪਰਿਵਾਰ ਦੇ ਵਿੱਚੋਂ ਢੰਡੋਲਣੇ ਚਾਹੀਦੇ ਆ। ਜਦੋਂ ਇੱਕ ਵਾਰ ਬੰਦਾ ਬੇਇਤਬਾਰੀ ਕਰ ਜਾਂਦਾ, ਬਾਰ-ਬਾਰ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਔਰ ਇਹ ਸਾਰੀ ਗੱਲ ਕਾਂਗਰਸ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂਗੇ। ਉਹਨਾਂ ਦਾ ਪ੍ਰੈਰੋਗੇਟਿਵ ਹੈ ਕਾਂਗਰਸ ਹਾਈ ਕਮਾਂਡ ਦਾ। ਔਰ ਮੈਂ ਬਤੌਰ ਮੈਂਬਰ ਪਾਰਲੀਮੈਂਟ, ਕਿਉਂਕਿ ਨਵੀਂ ਇਲੈਕਸ਼ਨ ਹੋਈ ਹੈ, ਬਹੁਤ ਕੁਝ ਇੱਥੇ ਹੋਇਆ, ਬਹੁਤ ਕੁਝ ਵਾਪਰਿਆ, ਕੁਝ ਲੋਕ ਜਿਹੜੇ ਕਾਂਗਰਸ ਦੇ ਵਿੱਚ ਵੀ ਨੇ, ਜੋ ਜੋ ਉਹਨਾਂ ਨੇ ਕੀਤਾ ਉਹ ਸਾਰਾ ਕੁਝ ਕਾਂਗਰਸ ਹਾਈ ਕਮਾਂਡ ਦੇ ਧਿਆਨ 'ਚ ਹੈ ਔਰ ਲੈ ਕੇ ਆਵਾਂਗੇ ਵੀ।
ਦਿਨੇਸ਼ ਬੱਸੀ ਨੇ ਬਹੁਤ ਬਹੁਤ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ ਜੀ, ਤੇ ਕੀ ਥੋੜਾ ਜਿਹਾ ਪਬਲਿਕ ਨੂੰ ਕਹਿਣਾ?
ਬਿਲਕੁਲ, ਦਿਨੇਸ਼ ਬੱਸੀ ਨੂੰ ਕਿਹਾ ਮਿਹਨਤ ਕਰੋ ਇੱਕ ਵਰਕਰ ਦੀ ਤਰ੍ਹਾਂ, ਤੁਸੀਂ ਪਹਿਲੋਂ ਵੀ ਕੀਤੀ ਹੈ, ਅਗਾਂਹ ਵੀ ਕਰੋ। ਔਰ ਇਹ ਮਿਹਨਤ ਜਿਹੜੀ ਹੈ ਇਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਪ੍ਰਦਾਨ ਕਰਦੀ ਹੈ। ਸੋ ਮੈਂ ਹਮੇਸ਼ਾ ਇਹਦੇ ਨਾਲ ਪਹਿਲੋਂ ਵੀ ਹਾਂ, ਹੁਣ ਵੀ ਹਾਂ, ਅਗਾਂਹ ਵੀ ਰਵਾਂਗੇ, ਤਾਂ ਕਿ ਇਹ ਲੋਕ ਸਾਡਾ ਆਉਣ ਵਾਲਾ ਫਿਊਚਰ ਨੇ, ਜਿਹੜੇ ਜਿਹੜੇ ਅਗਾਂਹ ਅੱਗੇ ਬੱਚੇ ਨੇ, ਇਹ ਆਪਣੀ ਅਗਾਂਹ ਰਾਜਨੀਤੀ ਕਰਨ, ਅੱਛੀ ਸੋਚ ਨੂੰ ਲੈ ਕੇ ਅੱਗੇ ਵਧਣਾ ਚਾਹੀਦਾ ਹੈ।
ਸਰ, ਐਮਸੀ ਇਲੈਕਸ਼ਨ ਅੱਗੇ ਆ ਰਹੇ ਨੇ ਸਰ, ਉਹਨਾਂ ਦੇ ਵਾਸਤੇ ਵੀ ਕੁਝ ਅਨਾਉਂਸਮੈਂਟ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਬਿਲਕੁਲ, ਕਾਰਪੋਰੇਸ਼ਨ ਇਲੈਕਸ਼ਨ ਜਿਹੜੀਆਂ ਆ ਰਹੀਆਂ ਨੇ ਉਹਦੇ ਵਿੱਚ ਅਸੀਂ ਸਾਫ਼ ਸੁਥਰੇ ਅਕਸ ਵਾਲੇ ਲੋਕਾਂ ਨੂੰ ਟਿਕਟਾਂ ਦੇਵਾਂਗੇ। ਜਿਹੜੇ ਲੋਕ ਜਿੱਦਾਂ ਹੁਣ ਸਾਡੇ ਵਾਲੀ ਟਿਕਟ 'ਚ ਪਾਰਟੀ ਹਾਈ ਕਮਾਂਡ ਨੇ ਫੈਸਲਾ ਕੀਤਾ ਕਿ ਲੋਕਾਂ ਦੀ ਮੰਗ ਦੇ ਆਧਾਰ ਤੇ ਜਿਹੜੇ ਲੋਕ ਚਾਹਣਗੇ, ਅਸੀਂ ਉਹਦੇ ਆਧਾਰ ਤੇ ਫੈਸਲਾ ਕਰਾਂਗੇ ਕਿ ਲੋਕ ਕੀ ਚਾਹੁੰਦੇ ਨੇ ਉੱਥੋਂ ਦੇ। ਕਿਉਂਕਿ ਜਿਹੜੀ ਜਿਹੜੀ ਅੰਮ੍ਰਿਤਸਰ ਬੜੀ ਪਵਿੱਤਰ ਸ਼ਹਿਰ ਹੈ, ਮੇਰਾ ਇੱਕ ਮੰਨਣਾ ਕਿ ਜਿਹੜੇ ਲੋਕ ਇਸ ਧੰਦਿਆਂ ਨਾਲ ਜੁੜੇ ਹੋਣਗੇ ਉਹਨਾਂ ਨੂੰ ਇਹਨਾਂ ਦੇ ਵਿੱਚ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਉਹ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਕਿਸੇ ਵੀ ਐਸੇ ਬੰਦੇ ਨੂੰ ਟਿਕਟ ਨਹੀਂ ਦੇਵਾਂਗੇ ਜਿਹੜਾ ਉਹ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲ ਕਰੂੰਗਾ ਵੀ ਇਹੋ ਜਿਹੇ ਲੋਕ, ਕਾਂਗਰਸ ਪਾਰਟੀ ਦਾ ਪਵਿੱਤਰ ਸ਼ਹਿਰ ਜਿਹੜਾ ਇੱਥੇ ਆ, ਉੱਥੇ ਕਾਂਗਰਸ ਪਾਰਟੀ ਦਾ ਅਕਸ ਵਧਾਉਣਾ ਹੈ, ਘਟਾਉਣਾ ਨਹੀਂ ਅਸੀਂ। ਉੱਥੇ ਜੇ ਕਾਂਗਰਸ ਪਾਰਟੀ ਦੀ ਇੱਕ ਵੱਡੀ ਇੱਕ ਜਿਹੜੀ ਇੱਕ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਤੇ ਉਹਦੇ ਪਾਰਟੀ ਦੇ ਵਿੱਚ ਅਜਿਹੇ ਲੋਕਾਂ ਵਾਸਤੇ ਕੋਈ ਥਾਂ ਨਹੀਂ ਹੈਗੀ।
ਬਹੁਤ ਸ਼ੁਕਰੀਆ, thank you.